ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਨਵਾਂ ਬਣਿਆ ਛੋਟਾ ਜਿਹਾ ਪਾਰਕ, ਜਿਸ ਦਾ ਨਾਮ ਆ nature awareness park. ਇਹ ਸ਼ਹੀਦ ਭਗਤ ਸਿੰਘ ਦਾ ਬੁੱਤ ਲਗਾਇਆ ਗਿਆ। ਇਹ ਪਾਰਕ ਦਿੜਬਾ ਮੰਡੀ, ਜ਼ਿਲ੍ਹਾ ਸੰਗਰੂਰ ਵਿੱਚ ਬਣਿਆ ਹੋਇਆ। ਇਹ ਪਿੰਡ ਦੇ ਵਿੱਚ ਬਣਿਆ। ਤੁਰ ਫਿਰ ਕੇ ਦੇਖਦੇ ਹਾਂ। ਇਹ ਬੋਰਡ ਤੇ ਨਾਮ ਲਿਖੇ ਹੋਏ ਨੇ ਸਾਰੇ ਬੂਟਿਆਂ ਦੇ ਜਿਹੜੇ ਵਿੱਚ ਲੱਗੇ ਹੋਏ ਨੇ। ਬੋਰਡਾਂ ਦੇ ਉੱਤੇ ਬਹੁਤ ਸੋਹਣਾ ਲਿਖਿਆ ਹੋਇਆ। ਸ਼ੈੱਡ ਬਣਿਆ ਹੋਇਆ, ਕੁਰਸੀਆਂ ਲੱਗੀਆਂ ਹੋਈਆਂ ਨੇ, ਡਸਟਬਿਨ ਰੱਖੇ ਹੋਏ ਨੇ ਕਈ ਥਾਂ ਤੇ। ਇਹ ਪਾਰਕ ਤਕਰੀਬਨ 1.5-2 ਕਿੱਲੇ ਦੇ ਵਿੱਚ ਬਣਿਆ ਹੋਇਆ। ਐਕਸਰਸਾਈਜ਼ ਕਰਨ ਵਾਸਤੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਕੁਰਸੀਆਂ ਤੇ ਸ਼ੈੱਡ ਇੱਕ ਹੋਰ ਬਣਿਆ ਹੋਇਆ, ਬੱਚਿਆਂ ਦੇ ਝੂਲੇ। ਸ਼ਾਮ ਨੂੰ ਇੱਥੇ ਵਧੀਆ ਰੌਣਕ ਹੁੰਦੀ ਆ, ਬੱਚੇ ਖੇਡਦੇ ਨੇ ਆ ਕੇ। ਇਹ ਛੋਟਾ ਜਿਹਾ ਜੰਗਲ ਬਣਿਆ ਹੋਇਆ। ਕੁੱਲ ਮਿਲਾ ਕੇ ਪਾਰਕ ਬਹੁਤ ਸੋਹਣਾ ਬਣਿਆ ਹੋਇਆ, ਸਫਾਈ ਵੀ ਵਧੀਆ ਰੱਖੀ ਗਈ ਹੈ ਇੱਥੇ।